ਸਾਂਡਰਸ ਨੂੰ ਮਾਰਨ ਪਿੱਛੋਂ ਅੰਗਰੇਜ਼ੀ ਬਾਣਾ ਪਹਿਨ ਕੇ ਸਰਦਾਰ ਭਗਤ ਸਿੰਘ ਤੇ ਦੁਰਗਾ ਦੇਵੀ ਤਾਂਗੇ ਵਿੱਚ ਜਾ ਸਵਾਰ ਹੋਏ। ਰਸਤੇ ਵਿੱਚ ਜਾਂਦੀ ਦੁਰਗਾ ਦੇਵੀ ਬਸ਼ੀਰ ਮੁਹੰਮਦ ਤਾਂਗੇ ਵਾਲੇ ਨਾਲ ਜੋ ਗੱਲਾਂ ਕਰਦੀ ਹੈ, ਉਹਨਾਂ ਲਾਈਨਾਂ ਦਾ ਵਰਣਨ ਮੁਖਤਿਆਰ ਸਿੰਘ ਭੈਣੀ ਵਾਲਿਆਂ ਦਾ ਜਥਾ ਇੰਜ ਕਰਦਾ ਹੈ।
ਤੁਲਸੀਏ ਸੰਸਾਰ ਮੇ ਭਾਂਤ ਭਾਂਤ ਕੇ ਲੋਗ, ਸਭ ਸੇ ਰਲ ਮਿਲ ਚੱਲੀਏ ਨਦੀ ਨਾਮ ਸੰਯੋਗ।
ਬਹਿ ਕੇ ਤਾਂਗੇ 'ਚ ਮੜਕ ਨਾਲ ਚੱਲ ਪਏ, ਜਮਾ ਗੋਰੇ ਮਾਤ ਕਰਤੇ। ਜਿਹੜਾ ਬਖਤ ਵਿਚਾਰੇ ਉਹੀ ਬੰਦਾ ਹੈ, ਮੌਕੇ ਦਾ ਹਥਿਆਰ ਵਰਤੇ।
ਦੁਰਗਾ ਦੇਵੀ ਨੇ ਜਵਾਨੋਂ ਮਿੱਠਾ ਬੋਲ ਕੇ ਕਹਿੰਦੀ ਕੱਤ ਲੈ ਬਹੀਰ ਵੇ, ਤਾਂਗੇ ਵਾਲਿਆ ਪੁਲਿਸ ਕਿਹੜੀ ਗੱਲ ਤੋਂ ਐਨੀ ਭੱਜੀ ਫਿਰੇ ਵੀਰ ਵੇ।
ਹੋਵਾ ਹੋਵਾ ਅੰਗਰੇਜ਼ ਬਣੇ ਹੋਏ ਸੀ, ਪਹਿਨੀ ਅੰਗਰੇਜ਼ੀ ਵਰਦੀ। ਦੁਰਗਾ ਦੇਵੀ ਦੀ ਸਕਲ ਮਨ ਮੋਹਣੀ ਐ, ਮੇਮਾਂ ਨੂੰ ਜਾਵੇ ਮਾਤ ਕਰਦੀ।
ਖੁੰਝ ਟਾਈਮ ਨਾ ਗੱਡੀ ਦਾ ਕਿਤੇ ਜਾਵੇ, ਜਾਣਾ ਅਸੀਂ ਕਸ਼ਮੀਰ ਵੇ, ਤਾਂਗੇ ਵਾਲਿਆ ਪੁਲਿਸ ਕਿਹੜੀ ਗੱਲ ਤੋਂ ਐਨੀ ਭੱਜੀ ਫਿਰੇ ਵੀਰ ਵੇ।
ਕਿਹੜੀ ਗੱਲ ਤੋਂ ਬਾਜ਼ਾਰ ਬੰਦ ਹੋ ਗਏ, ਕਾਹਤੋਂ ਟੈਲੀਫੋਨ ਖੜ ਕੇ, ਲਾਲੇ ਛੱਡ ਕੇ ਦੁਕਾਨਾਂ ਭੱਜੇ ਜਾਂਦੇ ਨੇ, ਦਰਾਂ ਨੂੰ ਕੁੰਡੇ ਜਿੰਦੇ ਜੜ ਕੇ।
ਦੇ ਕੇ ਅੱਖਾਂ ਚ ਘਸੁੰਨ ਰੋਈ ਜਾਂਦੇ ਨੇ ਆਦਮੀ ਚੰਗੇ ਅਮੀਰ ਵੇ, ਤਾਂਗੇ ਵਾਲਿਆ ਪੁਲਿਸ ਕਿਹੜੀ ਗੱਲ ਤੋਂ ਐਨੀ ਭੱਜੀ ਫਿਰੇ ਵੀਰ ਵੇ।
ਕਾਰਾਂ ਮੋਟਰਾਂ ਪੁਲਿਸ ਦੀਆਂ ਲਾਰੀਆਂ, ਡੱਕੀਆਂ ਡਕਾਈਆਂ ਲੰਘੀਆਂ, ਚੌਂਕਾਂ ਗੇਟਾਂ ਤੇ ਸਖਤ ਪਹਿਰੇ ਲੱਗ ਗਏ, ਹੋ ਗਈਆਂ ਕਿਉਂ ਨਾਕੇ ਬੰਦੀਆਂ। ਪੈ ਗਿਆ
ਪੈ ਗਿਆ ਮੇਮਾਂ ਨੂੰ ਬਜੋਗ ਕਿਹੜੀ ਗੱਲ ਦਾ, ਨੈਣਾਂ ਚੋਂ ਸਿੱਟਣ ਨੀਰ ਵੇ, ਤਾਂਗੇ ਵਾਲਿਆ ਪੁਲਿਸ ਕਿਹੜੀ ਗੱਲ ਤੋਂ ਐਨੀ ਭੱਜੀ ਫਿਰੇ ਵੀਰ ਵੇ।
ਦਿਨ ਦੀ ਵੀ ਕੀ ਕਿਸੇ ਨੇ ਕੋਈ ਲੁੱਟ ਲਿਆ, ਖੋਹ ਕੇ ਲੈ ਗਏ ਧਨ ਮਾਲ ਵੇ। ਕੌਣ ਧਾੜ ਵੀ ਦੁਪਹਿਰੇ ਡਾਕਾ ਮਾਰ ਗਏ, ਹੁੰਦੀ ਐ ਜਿਹਦੀ ਟੋਲ ਪਾਲ ਵੇ।
ਕੌਣ ਮਾਲਕ ਰਿਆਸਤਾਂ ਦਾ ਮਾਰਤਾ, ਮੁੱਕ ਗਿਆ ਜਹਾਨੋਂ ਸੀਰ ਵੇ, ਤਾਂਗੇ ਵਾਲਿਆ ਪੁਲਿਸ ਕਿਹੜੀ ਗੱਲ ਤੋਂ ਐਨੀ ਭੱਜੀ ਫਿਰੇ ਵੀਰ ਵੇ।
ਕੌਣ ਰਾਜ ਰੌਲਾ ਕੀ ਲਾਹੌਰ ਵਿੱਚ ਪੈ ਗਿਆ, ਢੋਲ ਤੇ ਨਗਾਰੇ ਵੱਜ ਗਏ, ਡਰ ਮੰਨਿਆ ਨੀ ਜਿਨ੍ਹਾਂ ਨੇ ਅੰਗਰੇਜ਼ ਦਾ, ਬਾਗੀ ਹੋ ਕੇ ਕੌਣ ਭੱਜ ਗਏ।
ਸੋਨਾ ਚਾਂਦੀ ਕੀ ਕਿਸੇ ਦਾ ਗੁੰਮ ਹੋ ਗਿਆ, ਲੁੱਟ ਲਈ ਕਿੱਥੇ ਕੋਈ ਹੀਰ ਵੇ। ਤਾਂਗੇ ਵਾਲਿਆ ਪੁਲਿਸ ਕਿਹੜੀ ਗੱਲ ਤੋਂ ਇੰਨੀ ਭੱਜੀ ਫਿਰੇ ਵੀਰ ਵੇ।
ਕੋਈ ਰੋਂਦੇ ਨੇ ਕੋਈ ਨੇ ਵਿੱਚ ਹੱਸਦੇ, ਹੋ ਗਈ ਅਜੀਬ ਗੱਲ ਵੇ। ਮੈਂ ਤਾਂ ਦੇਖ ਕੇ ਹੈਰਾਨ ਹੋਈ ਜਾਨੀ ਆਂ ਅਨਪੜ੍ਹਾਂ ਲੋਕਾਂ ਵੱਲ ਵੇ। ਜਿਹੜੇ
ਕਹਿੰਦੇ ਨੇ ਹੱਥਾਂ ਤੇ ਹੱਥ ਮਾਰ ਕੇ ਕੇਲਿਆਂ ਚੋਂ ਚੋ ਗਿਆ ਕਰੀਰ ਵੇ। ਤਾਂਗੇ ਵਾਲਿਆ ਪੁਲਿਸ ਕਿਹੜੀ ਗੱਲ ਤੋਂ ਇੰਨੀ ਭੱਜੀ ਫਿਰੇ ਵੀਰ ਵੇ।
ਨਾਲੇ ਦੱਸ ਦੇ ਹਵਾਲ ਮੈਨੂੰ ਖੋਲ ਕੇ, ਨਾਲੇ ਤਾਂਗਾ ਛੇਤੀ ਤੋਰ ਵੇ। ਕਾਲ ਵਾਲੀ ਕਿਉਂ ਬਾਜ਼ਾਰ ਵਿੱਚ ਪੈ ਗਈ, ਹੁੰਦੀ ਐ ਕਾਹਤੋਂ ਚੋਰ ਚੋਰ ਵੇ। ਹੌਲ
ਪੈਂਦੇ ਨੇ ਜਦੋਂ ਦੀ ਗੋਲੀ ਚੱਲ ਗਈ, ਦਿਲ ਨੂੰ ਬਣਾ ਦੇ ਤੀਰ ਵੇ। ਤਾਂਗੇ ਵਾਲਿਆ ਪੁਲਿਸ ਕਿਹੜੀ ਗੱਲ ਤੋਂ ਇੰਨੀ ਭੱਜੀ ਫਿਰੇ ਵੀਰ ਵੇ।
ਗੋਲੀ ਸਾਹਮਣੇ ਅਦਾਲਤਾਂ ਦੇ ਚੱਲ ਗਈ, ਗੋਰੇ ਦੇ ਕਰਮ ਹਾਰ ਗਏ। ਸਾਂਢ ਰਸ ਨੂੰ ਦੇਣੇ ਹੀ ਅੱਖਾਂ ਸਾਹਮਣੇ, ਭੈਣੇ ਨੀ ਪੰਜਾਬੀ ਮਾਰ ਗਏ।
ਬਾਕਾ ਬੀਤਿਆ ਕਲਮਾ ਮੁਖਤਿਆਰ ਦੀ, ਬਾਰ ਤਰ ਚੂਆ ਖੀਰ ਵੇ। ਤਾਂਗੇ ਵਾਲਿਆ ਪੁਲਿਸ ਕਿਹੜੀ ਗੱਲ ਤੋਂ ਇੰਨੀ ਭੱਜੀ ਫਿਰੇ ਵੀਰ ਵੇ।